ਮੇਰੇ ਪੰਜਾਬ ਦੇ ਸਮੂਹ ਵਾਸੀਆਂ ਨੂੰ, ਸਮੂਹ ਭਾਈਚਾਰੇ ਨੂੰ, ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ। ਗੱਲ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਆਪਾਂ ਜਾਣਦੇ ਹਾਂ ਕਿ ਪੰਜਾਬ ਨਾਲ ਸ਼ੁਰੂ ਤੋਂ ਹੀ ਧੱਕਾ ਹੁੰਦਾ ਆ ਰਿਹਾ। ਪੰਜਾਬ ਦੇ ਜਿੱਥੇ ਸਾਨੂੰ ਹੱਕ ਨਹੀਂ ਮਿਲਦੇ, ਪੰਜਾਬ ਦੇ ਪਾਣੀਆਂ ਨਾਲ ਧੱਕਾ, ਹਰ ਪੰਜਾਬੀ ਨਾਲ ਧੱਕਾ ਹੋ ਰਿਹਾ। ਉੱਥੇ ਅੱਜ ਤਾਂ ਐਡਾ ਜ਼ਿਆਦਾ ਪੰਜਾਬੀਆਂ ਤੇ ਧੱਕਾ ਉਦੋਂ ਹੋਇਆ ਜਦੋਂ ਸੰਦੀਪ ਪਾਠਕ, ਜਿਹੜੇ ਮੈਂਬਰ ਆਫ ਪਾਰਲੀਮੈਂਟ ਪੰਜਾਬ ਚੋਂ ਰਾਜ ਸਭਾ ਚੁਣ ਕੇ ਗਏ ਆ, ਪਹਿਲਾਂ ਤਾਂ ਉਹ ਜਿਹੜੇ ਰਾਜ ਸਭਾ ਚੁਣੇ ਆ ਉਹ ਵੀ ਪੰਜਾਬ ਚੋਂ ਚੁਣਨਾ ਚਾਹੀਦਾ ਸੀ। ਚਲੋ ਇਹਨਾਂ ਨੇ ਉਹ ਵੀ ਚੁਣੇ, ਪਰ ਉਹਨਾਂ ਦਾ ਇੱਕ ਪੀਏ ਸ਼੍ਰੀ ਦੀਪਕ ਚੌਹਾਨ, ਜਿਹੜਾ ਕਿ ਯੂਪੀ ਨਾਲ ਸੰਬੰਧਿਤ ਹੈ, ਉਹਨੂੰ ਅੱਜ ਪੰਜਾਬ ਦੀ ਵੱਡੀ ਚੇਅਰਮੈਨੀ ਨਾਲ ਨਵਾਜ਼ਿਆ। ਇੱਕ ਦੂਜੀ ਬੀਬੀ ਰੀਨਾ ਜੀ, ਰੀਨਾ ਗੁਪਤਾ ਜੀ, ਜਿਹੜੇ ਦਿੱਲੀ ਤੋਂ ਨੇ, ਸੈਕਟਰੀ ਵੀ ਨੇ ਦਿੱਲੀ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਪੰਜਾਬ ਦਾ ਸਾਰਿਆਂ ਨਾਲੋਂ ਵੱਡਾ ਅਦਾਰਾ ਜਿਹੜਾ, ਜਿਹੜੇ ਹਰ ਇੰਡਸਟਰੀਲਿਸਟ ਨੂੰ ਉਹਦੀ ਲੋੜ ਪੈਂਦੀ ਆ, ਪੋਲਿਊਸ਼ਨ ਬੋਰਡ, ਇਹ ਕੋਈ ਛੋਟਾ ਮੋਟਾ ਅਦਾਰਾ ਨਹੀਂ, ਇਹ ਬਹੁਤ ਵੱਡਾ ਅਦਾਰਾ। ਇਹ ਮੇਰੇ ਇੰਡਸਟਰੀਲਿਸਟ ਵੀਰਾਂ ਨੂੰ ਪਤਾ ਹੈ ਇਹਦੇ ਬਾਰੇ। ਮੈਂ ਕਿਸਾਨ ਵੀਰਾਂ ਨੂੰ ਵੀ ਦੱਸਦਾ, ਜਿਹੜੀਆਂ ਸਾਰੀਆਂ ਇੰਡਸਟਰੀਆਂ ਨੇ ਸਾਰੇ ਇਸ ਅਦਾਰੇ ਦੇ ਅੰਡਰ ਆਉਂਦੀਆਂ। ਸੋ ਇੰਨਾ ਜ਼ਿਆਦਾ ਧੱਕਾ ਕੀਤਾ ਕਿ ਉਹ ਵੀ ਸਾਡੇ ਪੰਜਾਬ ਦੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਲੰਟੀਅਰ ਨੇ, ਹੈ ਤਾਂ ਸਾਡੇ ਭੈਣ ਭਰਾ ਹੀ। ਇਹ ਕਿਤੇ ਅਹੁਦੇ ਸਾਡੇ ਪੰਜਾਬ 'ਚ ਕੋਈ ਯੋਗ ਨੌਜਵਾਨ ਨਹੀਂ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸੀਗੇ, ਜਿਨ੍ਹਾਂ ਨੇ ਦਿਨ ਪਰ ਰਾਤ ਮਿਹਨਤ ਕਰਕੇ ਪਾਰਟੀ ਨੂੰ ਸੱਤਾ 'ਚ ਲਿਆਂਦਾ, ਉਹ ਉਹ ਇੰਨੀ ਯੋਗਤਾ ਨਹੀਂ ਰੱਖਦੇ ਕਿ ਇਹਨਾਂ ਨੂੰ ਯੂਪੀ ਤੋਂ ਤੇ ਦਿੱਲੀ ਤੋਂ ਲਿਆਉਣੇ ਪੈਣ। ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਆਮ ਆਦਮੀ ਪਾਰਟੀ ਨੂੰ ਸਰਕਾਰ 'ਚ ਲਿਆਂਦਾ, ਕਿ ਸਾਡੀਆਂ ਭੈਣਾਂ 'ਚ ਕਪੈਸਿਟੀ ਹੈ ਨਹੀਂ ਸੀਗੀ ਕਿ ਉਹ ਇਹੋ ਜਿਹੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਦਾਰੇ ਚਲਾ ਸਕਣ? ਸੋ ਜਿੱਥੇ ਇਹ ਪੰਜਾਬੀਆਂ ਨਾਲ ਧੱਕਾ ਹੋਇਆ, ਚਾਹੇ ਸਾਡੇ ਪਾਰਟੀ ਤੌਰ ਤੇ ਵੱਖਰੇਵੇਂ ਹੋ ਸਕਦੇ ਆ, ਪਰ ਹੈ ਤਾਂ ਸਾਡੇ ਭੈਣ ਭਰਾ ਹੀ ਨੇ। ਸਾਡੇ ਭੈਣ ਭਰਾਵਾਂ ਨੂੰ ਕਿਉਂ ਨਹੀਂ? ਅਸੀਂ ਤਾਂ ਕਦੇ ਨਹੀਂ ਪੰਜਾਬ ਚੋਂ ਮੰਗਿਆ, ਦਿੱਲੀਓਂ ਮੰਗਿਆ ਕਿ ਸਾਨੂੰ ਭਾਈ ਦਿਓ, ਪਰ ਦਿੱਲੀ ਵਾਲੇ ਸਾਰੇ, ਤੁਸੀਂ ਸੰਦੀਪ ਪਾਠਕ ਜੀ ਲਾ ਲਓ, ਰਾਘਵ ਚੱਢਾ ਜੀ ਲਾ ਲਓ, ਬਾਕੀ ਜਿਹੜਾ ਸਾਰਾ ਇਹਨਾਂ ਦਾ ਸਰਕਾਰੀ ਦਰਬਾਰੇ ਜਿਹੜਾ ਸਿਸਟਮ ਚੱਲਦਾ ਵਾ, ਮਨੀਸ਼ ਸਿਸੋਦੀਆ ਜੀ ਵੀ ਸੁਪਰ ਮੁੱਖ ਮੰਤਰੀ ਬਣ ਕੇ ਉਰੇ ਬੈਠੇ ਆ। ਦਿੱਲੀ ਤੋਂ ਤਾਂ ਲੋਕਾਂ ਨੇ ਨਕਾਰਤੇ ਤੇ ਉਰੇ ਆ ਕੇ ਕਹਿਣ ਦਾ ਮਤਲਬ ਚੰਦਾ ਇਕੱਠਾ ਕਰਨ ਲੱਗੇ ਹੋਏ ਆ। ਜਿੰਨੇ ਜਿੰਨੀਆਂ ਐਨਓਸੀਜ਼ ਹੁੰਦੀਆਂ ਪਈਆਂ ਨੇ, ਜਿੰਨੇ ਸਭ ਸਭ ਚ ਕੋਈ ਵੀ ਕਿਸੇ ਇੰਡਸਟਰੀਲਿਸਟ ਨੂੰ ਛੇੜ ਲਓ, ਕਿਸੇ ਕਲੋਨਾਈਜ਼ਰ ਨੂੰ ਛੇੜ ਲਓ, ਜਿਹੜਾ ਕੋਈ ਡਿਵੈਲਪਰ ਆ ਉਹਨੂੰ ਛੇੜ ਲਓ, ਸਭ ਪਾਸੇ ਹਿੱਸਾ ਪੱਤੀ ਹੋ ਰਹੀ ਆ। ਇਹ ਜੱਗ ਜਾਣੂ, ਕੋਈ ਕਹਿਣ ਦੀ ਲੋੜ ਨਹੀਂ। ਪਰ ਆਪਾਂ ਪੰਜਾਬੀਆਂ ਨਾਲ ਕਿਉਂ ਧੱਕਾ, ਕਿਉਂ ਡਬਲ ਸਟੈਂਡ? ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਤੁਸੀਂ ਤਾਂ ਪੰਜਾਬ ਦੇ ਰਖਵਾਲੇ ਸੀਗੇ, ਤੁਸੀਂ ਕਿਉਂ ਚੁੱਪ ਕਰੇ ਬੈਠੇ ਹੋ? ਇਹ ਤੁਹਾਡੇ ਸਾਈਨ ਕਰ ਕਰਕੇ ਚੇਅਰਮੈਨ ਲੱਗ ਰਹੇ ਆ, ਤੁਸੀਂ ਕਿਉਂ ਨਹੀਂ ਪੜ੍ਹ ਰਹੇ? ਠੀਕ ਹੈ, ਮੈਂ ਮੰਨਦਾ ਕਿ ਤੁਹਾਡੀ ਸੁਣਵਾਈ ਬੜੀ ਘਟ ਗਈ ਆ। ਇੱਕ ਉਹ ਦਿੱਲੀ ਵਾਲੇ ਤੁਹਾਨੂੰ ਪ੍ਰਿੰਟ ਕੱਢ ਕੇ ਦੇ ਦਿੰਦੇ ਆ ਕਿ ਸਾਈਨ ਕਰ ਦਿਓ ਜੀ, ਲਾ ਦਿਓ ਚੇਅਰਮੈਨ ਉਹ। ਪਰ ਭਗਵੰਤ ਮਾਨ ਜੀ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਚੁਣਿਆ ਸੀ, ਨਾ ਕਿ ਕੇਜਰੀਵਾਲ ਨੂੰ, ਨਾ ਕਿ ਮਨੀਸ਼ ਸਿਸੋਦੀਆ ਨੂੰ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਚਾਹੇ ਤੁਹਾਡੇ ਪਾਰਟੀ ਦੇ ਵਲੰਟੀਅਰ ਨੇ, ਉਹ ਸਾਡੇ ਭੈਣ ਭਰਾ ਨੇ, ਉਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਇਹ ਤਾਂ ਸ਼ਰੇਆਮ ਉਹਨਾਂ ਦੇ ਹੱਕਾਂ ਤੇ ਡਾਕਾ ਵਾ। ਸੋ ਮੈਂ ਤਾਂ ਅੰਤ ਵਿੱਚ ਕੇਵਲ ਤੇ ਕੇਵਲ ਇਹੀ ਕਹਿਣਾ ਚਾਹੁੰਦਾ, ਚਾਹੇ ਆਪਾਂ ਕਹਿ ਲਈਏ ਪੰਜਾਬੀ ਦੀ ਕਹਾਵਤ ਦੀ ਆਪਦਾ ਦਾ ਮਾਰਦਾ ਛਾਵੇਂ ਦਾ ਸਿੱਟਦਾ, ਆਪਣਾ ਤਾਂ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਸਕਦਾ। ਵਿਜ਼ਨ ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿੰਨਾ ਸੋਹਣਾ ਡਿਵੈਲਪਮੈਂਟ ਕਰਾਈਆਂ, ਕਿੰਨੀਆਂ ਆਪਾਂ ਸੜਕਾਂ ਦੇਖੀਆਂ, ਕਿੰਨੇ ਇੰਡਸਟਰੀ ਇੰਡਸਟਰੀਆਂ ਆਈਆਂ ਆਪਣੇ। ਵਿਜ਼ਨ ਆ ਉਹਨਾਂ ਦਾ ਕੋਈ। ਪਤਾ ਨਹੀਂ ਇਹ ਕਿੱਥੋਂ ਆਏ, ਇਹ ਤਾਂ ਪੰਜਾਬ ਨੂੰ ਲੁੱਟਣ ਆਏ ਆ। ਲੁੱਟ ਕੇ ਇਹਨਾਂ ਨੇ ਉਰੋਂ ਚਲੇ ਜਾਣਾ, ਲੁੱਟ ਕੇ ਹਰਿਆਣੇ 'ਚ ਵੜ ਜਾਣਗੇ, ਹਰਿਆਣਾ ਛੱਡਣਗੇ ਯੂਪੀ 'ਚ ਵੜ ਜਾਣਗੇ, ਯੂਪੀ ਛੱਡਣਗੇ ਰਾਜਸਥਾਨ ਵੜ ਜਾਣਗੇ। ਇਹ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ ਕਿ ਜਿਹੜੀ ਤੇ ਸਿਰਫ ਤੇ ਸਿਰਫ ਉਹਨੇ ਪੰਜਾਬ ਦੀ ਬਿਹਤਰੀ ਦੇ ਲਈ ਕੰਮ ਕਰਨਾ ਵਾ।
ਸੋ ਆਪਾਂ ਆਪਣੀ ਮਾਂ ਪਾਰਟੀ ਨੂੰ ਤਕੜਾ ਕਰੀਏ। ਗਿਲੇ ਸ਼ਿਕਵੇ, ਇਹ ਨਹੀਂ ਕਹਿੰਦਾ ਸਰਕਾਰਾਂ ਦੌਰਾਨ ਗਲਤੀਆਂ ਨਹੀਂ ਹੁੰਦੀਆਂ, ਬਥੇਰੀਆਂ ਲੱਖਾਂ ਗਲਤੀਆਂ ਹੋ ਜਾਂਦੀਆਂ ਨੇ, ਪਰ ਆਪਾਂ ਗਿਲੇ ਸ਼ਿਕਵੇ ਭੁਲਾ ਕੇ ਆਪਣੇ ਪੰਜਾਬ ਦੀ ਡਿਵੈਲਪਮੈਂਟ ਕਰਾਈਏ। ਜਿਹੜੇ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਵਿਜ਼ਨ ਵਾਲੇ ਨੇ, ਤੇ ਆਪਾਂ ਉਹਨਾਂ ਨੂੰ ਜੇ ਕਿਤੇ ਕੋਈ ਆਪਦਾ ਬੰਦਾ, ਉਹ ਕੋਈ ਪੰਜਾਬ ਨਾਲ ਧੱਕਾ ਨਹੀਂ ਕਰਦਾ, ਉਹਨੂੰ ਪਤਾ ਕਿ ਮੇਰੇ ਪਿਤਾ ਨੇ ਇੰਨੇ ਸਾਲ ਦੀ ਮਿਹਨਤ ਆ। ਕੋਈ ਵੀ ਹਮੇਸ਼ਾ ਲਾਇਕ ਬੰਦਾ ਆਪਦੇ ਪਿਤਾ ਦੀ ਪੱਗ।